ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਮੈਂ ਤੁਹਾਨੂੰ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚੋਂ ਤੇ ਗੁਰਮੀਤ ਨੰਬਰਦਾਰ ਦੇ ਘਰਾਂ ਦੇ ਨਜ਼ਦੀਕ ਬਾਈ ਜਸਕਰਨ ਦੇ ਘਰੋਂ, ਵੈਡਿੰਗ ਬਾਈ ਦੇ ਘਰੋਂ ਵੀਡੀਓ ਕਵਰ ਕੀਤੀ ਹੈ ਮਿੱਤਰੋ। ਇੱਕ ਪਹਿਲਣ ਨੀਲੀ ਰਾਵੀ ਨਸਲ ਦੀ ਝੋਟੀ ਦੀ, ਇਹ ਝੋਟੀ ਵਿਕਾਊ ਆ ਮਿੱਤਰੋ। ਹਫਤੇ ਦੀ ਹਜੇ ਸੂਣ ਵਾਲੀ ਆ ਕਰਮਾਂ ਵਾਲੀ, ਚੰਗੇ ਸੀਮਨ ਰਿਕਾਰਡ ਦੀ, ਚੰਗੇ ਮਾਰਕੇ ਦੇ ਵਿੱਚ ਆ ਕਰਮਾਂ ਵਾਲੀ ਤੇ ਨਿੱਕਾ ਨਿੱਕਾ ਸਿੰਗ ਲੱਗਾ ਹੋਇਆ, ਤੁਹਾਨੂੰ ਨਜ਼ਦੀਕੀ ਤੋਂ ਵਿਖਾ ਦੂੰਗਾ। ਕੱਦ ਕਾਠ ਦੇ ਵਿੱਚ ਵੀ ਬਹੁਤ ਚੰਗੀ ਝੋਟੀ ਆ ਵੀਰੇ। ਜਿਹੜੇ ਭਰਾ ਨੂੰ ਨੀਲੀ ਰਾਵੀ ਦਾ ਸ਼ੌਂਕ ਆ, ਨੀਲੀ ਰਾਵੀ ਦੀ ਝੋਟੀ ਚਾਹੀਦੀ ਆ ਬਾਈ, ਦੁੱਧ 10 11 ਕਿਲੋ ਪਹਿਲੇ ਸੂਏ ਦੇ ਵਿੱਚ ਹੀ ਟੌਰਾਂ ਨਾਲ ਪਾ ਜੂਗੀ। 1.5 ਲੱਖ ਰੁਪਈਆ ਇਹਦੀ ਕੀਮਤ ਆ। ਬਹੁਤ ਚੰਗੇ ਮਾਰਕੇ ਦੇ ਵਿੱਚ ਆ ਮਿੱਤਰੋ। ਜਿਹੜੇ ਭਰਾ ਝੋਟੀ ਲੈਣ ਦੇ ਦੀਵਾਨੇ ਆ, ਬਾਈਆਂ ਦਾ ਨੰਬਰ ਸਕਰੀਨ ਤੇ ਲਾ ਦੂੰਗਾ। ਆ ਵੇਖੋ ਇਹਦੀ ਸਿੰਗੀ ਖੜੀ ਰਹਿੰਦੇ ਜਸਕਰਨ ਵੀਰੇ, ਚਾਰੇ ਪੈਰਾਂ ਤੇ ਨਿਸ਼ਾਨ, ਧੁੰਨੀ ਤੇ ਨਿਸ਼ਾਨ, ਨਿਸ਼ਾਨੀਆਂ ਸਾਰੀਆਂ A ਤੋਂ Z cover ਕਰਦੀ ਆ ਮਿੱਤਰੋ। ਤੇ ਮੇਰੇ ਪਿੰਡ ਦੇ ਵਿੱਚ ਹੀ ਪਵਨ ਝੋਟੇ ਦੀ ਇਹ ਧੀ ਆ ਬਾਈ ਹੁਣਾਂ ਨੇ, ਕਿਉਂਕਿ ਇੱਥੋਂ ਨੇੜਿਓਂ ਲਈ ਸੀ ਇਹ ਕੱਟੀ। ਬਾਕੀ ਫਿਰ ਵੀ ਤਸੱਲੀ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ। ਥਣਾਂ ਥੁਣਾਂ ਦੀ ਬਰੀਕੀ ਬਹੁਤ ਜ਼ਿਆਦਾ ਨਜਾਇਜ਼ ਚੰਗੀ ਹੈ ਵੀਰੇ। ਥਣ ਆ ਕੇ ਕੋਲੇ ਵੇਖੇ ਨਾ ਜਦੋਂ ਤੁਸੀਂ, ਤੁਹਾਨੂੰ ਡਾਢੇ ਥਣ ਲੱਗਣਗੇ। ਬਾਕੀ ਸਾਫ ਸੁਥਰੀ ਝੋਟੀ ਆ ਬਾਈ। 1.5 ਲੱਖ ਰੁਪਈਆ ਇਹਦੀ ਡਿਮਾਂਡ ਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਨੰਬਰ ਜਸਕਰਨ ਵੀਰੇ ਕਿੰਨਾ ਆ ਗਿਆ ਆਪਣਾ ਬਾਈ?
94639।
94639।
22300।
22300, 94639 22300, 94639 22300 ਬਾਈ ਦਾ ਨੰਬਰ ਆ। ਇਸ ਨੰਬਰ ਤੇ ਤੁਸੀਂ ਮਿੱਤਰੋ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਹੋ, ਜਸਕਰਨ ਬਾਈ ਨਾਲ। ਪਹਿਲਣ ਝੋਟੀ ਆ, 5-7 ਦਿਨ ਦੀ ਕੱਚੀ ਆ, ਨੀਲੀ ਰਾਵੀ ਨਸਲ ਆ। ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ, ਸ਼ੁਕਰੀਆ, ਜਿਉਂਦੇ ਰਹੋ।